ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਵੀਰਾਂ ਭੈਣਾਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਹਸਪਤਾਲ 'ਚ ਪਾਈ ਸੀ ਬਿੱਟੂ ਸਿੰਘ ਦੀ। ਬਹੁਤ ਭਰਾਵਾਂ ਨੇ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਬਹੁਤ ਵੀਡੀਓ ਸ਼ੇਅਰ ਹੋਈ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਜਦੋਂ ਬਿੱਟੂ ਸਿੰਘ ਛੁੱਟੀ ਲੈ ਕੇ, ਉਹਦੇ ਆਕਸੀਜਨ ਲੱਗੀ ਸੀ, ਆਪਦੇ ਘਰੇ ਆਇਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਯਾਰ ਵੀ ਉਹੀ ਬੰਦਾ ਜਿਹਦੇ ਦੇ ਸਿਲੰਡਰ 24 ਘੰਟੇ ਮੂੰਹ ਤੇ ਲੱਗਿਆ ਹੁੰਦਾ ਸੀ ਤੇ ਅੱਜ ਉਹੀ ਬੰਦਾ ਆਪਦੇ ਘਰ ਪਰਤ ਰਿਹਾ। ਉਹ ਬਿੱਟੂ ਸਿੰਘ ਆ ਰਿਹਾ ਹੈਗਾ। ਬਿੱਟੂ ਸਿੰਘ ਆ ਜਾਓ। ਇਹ ਬਿੱਟੂ ਸਿੰਘ ਆ ਤੇ ਉਹ ਉਹਨਾਂ ਦੇ ਘਰ ਵਾਲੇ। ਆ ਜਾਓ ਭਾਈ, ਤੁਸੀਂ ਵੀ ਆ ਜਾਓ, ਆ ਜਾਓ, ਇੱਧਰ ਆ ਜਾਓ। ਆ ਵੀ ਬਿੱਟੂ, ਇੱਕ ਤੈਨੂੰ ਦੁਬਾਰਾ ਜਨਮ ਮਿਲਿਆ ਹਨਾ?
ਹਾਂਜੀ।
ਕਿ ਮੈਨੂੰ ਲੱਗਦਾ ਤੇ ਤੁਹਾਡਾ ਕੋਈ ਰੁਪਈਆ ਲੱਗਿਆ?
ਨਹੀਂ, ਨਹੀਂ, ਨਹੀਂ ਮਿਲਿਆ। ਨਹੀਂ ਲੱਗਿਆ ਜੀ।
ਹੈ?
ਨਹੀਂ ਲੱਗਿਆ।
ਕੋਈ ਦੁੱਖ ਤਕਲੀਫ?
ਕੋਈ ਨਹੀਂ।
ਤੇ ਤੁਸੀਂ ਭੈਣ ਜੀ ਦੱਸੋ।
ਕੋਈ ਪੈਸਾ ਨਹੀਂ ਲੱਗਿਆ ਜੀ, ਕੋਈ ਦੁੱਖ ਤਕਲੀਫ ਨਹੀਂ, ਵਧੀਆ ਇਲਾਜ ਹੋਇਆ।
ਥੋੜਾ ਜਿਹਾ ਉੱਚਾ ਬੋਲੋ।
ਹਾਂਜੀ, ਵਧੀਆ ਇਲਾਜ ਹੋਇਆ ਜੀ, ਕੋਈ ਪੈਸਾ ਨਹੀਂ ਲੱਗਿਆ।
ਦੱਸ ਦਿਓ।
ਨਹੀਂ ਜੀ, ਕੋਈ ਪੈਸਾ ਨਹੀਂ।
ਬਿੱਟੂ, ਕਈ ਵਾਰੀ ਬੰਦਾ ਇਹ ਹੁੰਦਾ ਵੀ ਅਸੀਂ ਦੇਖੋ ਜੀ, ਇਹ ਕ੍ਰਿਸ਼ਨਾ ਹਸਪਤਾਲ ਦੇ ਵਿੱਚੋਂ ਇਲਾਜ ਹੋਇਆ, ਡਾਕਟਰ ਰਸ਼ਮੀਤ MD medicine, ਜੋ ਕਿ ਬਹੁਤ ਹੀ ਮਾਹਰ ਡਾਕਟਰ ਆ ਤੇ ਮੇਰੇ ਸਤਿਕਾਰਯੋਗ ਛੋਟੇ ਵੀਰ ਆਗੇ ਤੇ ਬੜਾ ਵਧੀਆ ਕੇਅਰ ਕਰਦੇ ਆ। ਬਹੁਤ ਵਧੀਆ ਮਾਨਸਾ ਰੋਡ ਦੇ ਉੱਤੇ ਹਸਪਤਾਲ ਜਿਹੜਾ ਡਾਕਟਰ ਰਸ਼ਮੀਤ ਜੀ ਤੇ ਡਾਕਟਰ ਮੋਦੀ ਜੀ, ਡਾਕਟਰ BP Kalra ਜੀ, ਜਿਹੜੀ ਕਿ ਉਹ ਸਾਰੇ ਡਾਕਟਰਾਂ ਦੀ ਟੀਮ ਆ, ਇੱਕ ਸ਼ਲਾਘਾਯੋਗ ਆ। ਤੇ ਮਰੀਜ਼ ਦੇ ਨਾਲ ਤੁਸੀਂ ਦੇਖੋ ਜੀ, ਤੁਸੀਂ ਛੱਡ ਕੇ ਆ ਗਏ ਸੀ ਬਿੱਟੂ ਸਿੰਘ ਨੂੰ, ਹਨਾ?
ਹਾਂਜੀ, ਹਾਂਜੀ।
ਵੀ ਇੱਕ ਤਰ੍ਹਾਂ ਦੀ ਵੀ ਇਹਦੀ ਡੈਥ ਹੀ ਹੋ ਗਈ ਹੈ।
ਹਾਂਜੀ।
ਉਸ ਦਿਨ ਇਹ ਪਾਈਪਾਂ ਲੱਗੀਆਂ ਸੀ, ਸਾਰਾ ਕੁਝ ਹੋਇਆ ਸੀ। ਤੇ ਅੱਜ ਇਹ ਬਿੱਟੂ ਸਿੰਘ ਕਿਸ ਤਰ੍ਹਾਂ ਲੱਗਿਆ ਵੀ ਤੂੰ ਆਪਦੇ ਘਰੇ ਜਾ ਰਿਹਾ ਤੈਨੂੰ?
ਬਹੁਤ ਖੁਸ਼।
ਹੈਂ?
ਠੀਕ ਹੈ ਜੀ।
ਤੇਰੇ ਆਕਸੀਜਨ ਲੱਗੀ ਸੀ, ਹੁਣ ਆਕਸੀਜਨ ਲਾਹਤੀ ਹੈ? ਹੈਂ? ਅੱਛਾ, ਤੇ ਕੋਈ ਹੋਰ ਕੋਈ ਦੁੱਖ ਤਕਲੀਫ?
ਕੋਈ ਨਹੀਂ।
ਤੇ ਬਸ ਮੇਰੀ ਬੇਨਤੀ ਹੈ ਭਰਾ, ਦਵਾਈ ਨਾਲੋਂ ਪਰਹੇਜ਼ ਚੰਗਾ। ਥੋੜ੍ਹਾ ਜਿਹਾ ਪਰਹੇਜ਼ ਰੱਖ ਕੇ ਦਵਾਈ ਲਈ, ਕੋਈ ਨਸ਼ੇ ਪੱਤੇ ਤੋਂ ਬਚੀਂ, ਕਿਉਂਕਿ ਬਾਰ-ਬਾਰ ਇਹ ਜ਼ਿੰਦਗੀ ਨਹੀਂ ਮਿਲਦੀ। ਤੇ ਮੈਂ ਤੁਹਾਡੇ ਪਿੰਡ ਦੇ ਜੱਸੀ ਪੌਵਾਲੀ ਦੇ ਨਾਲ ਭੁਪਿੰਦਰ ਸਿੰਘ ਚੌਹਾਨ ਜੀ, ਜਿਨ੍ਹਾਂ ਨੇ ਤੇਰੀ ਵੀਡੀਓ ਪਾਈ ਸੀ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਜਿਹੜੀ ਇਹਨਾਂ ਨੇ ਆਵਾਜ਼ ਉਠਾਈ ਤੇ ਤੁਸੀਂ ਇਸ ਕਰਕੇ ਤੁਹਾਨੂੰ ਦੁਬਾਰਾ ਜਨਮ ਮਿਲਿਆ, ਇੱਕ ਜਰੀਆ ਬਣਿਆ। ਤੇ ਇਸ ਕਰਕੇ ਮੈਂ ਤੁਹਾਡਾ ਤੇ ਬਾਈ ਦਾ ਬੜਾ ਧੰਨਵਾਦ ਕਰਦਾ ਵੀ ਤੁਹਾਨੂੰ ਦੁਬਾਰਾ ਜਨਮ ਮਿਲਿਆ, ਤੁਹਾਨੂੰ ਵਧਾਈ ਦਿੰਦਾ ਤੇ ਤੁਹਾਡਾ ਪਿਆਰ ਸਤਿਕਾਰ ਇਸ ਤਰ੍ਹਾਂ ਬਣਿਆ ਰਵੇ। ਤੇ ਮੇਰਾ ਬਾਈ ਆਪਦੇ ਬੱਚਿਆਂ 'ਚ ਹੱਸਦਾ ਵਸਦਾ ਜਾ, ਮੌਜ ਕਰ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਸਤਿ ਸ਼੍ਰੀ ਅਕਾਲ।